ਗਿਣਤੀ ਲਗਾਤਾਰ ਜਾਰੀ ਆ, ਲਗਾਤਾਰ ਲੀਡਰ ਇੱਕ ਦੂਜੇ ਨੂੰ ਪਿੱਛੇ ਛੱਡਦਾ ਦਿਖਾਈ ਦੇ ਰਿਹਾ। ਹਲਕਾ ਗਿੱਦੜਬਾਹਾ ਦੀ ਗੱਲ ਕੀਤੀ ਜਾਵੇ ਤਾਂ ਡਿੰਪੀ ਢਿੱਲੋਂ, ਅੰਮ੍ਰਿਤਾ ਵੜਿੰਗ, ਰਾਜਾ ਵੜਿੰਗ ਦੀ ਘਰਵਾਲੀ ਤੋਂ ਕਾਫੀ ਅੱਗੇ ਚੱਲ ਰਹੇ ਨੇ। ਪਹਿਲਾਂ ਪਹਿਲਾਂ ਤਾਂ ਰਾਜਾ ਵੜਿੰਗ ਦੀ ਘਰਵਾਲੀ ਵੱਲੋਂ ਲੀਡ ਸੀ, ਪਰ ਹੁਣ ਡਿੰਪੀ ਢਿੱਲੋਂ ਅੱਗੇ ਵੱਧਦੇ ਦਿਖਾਈ ਦੇ। ਜੇਕਰ ਗੱਲ ਕੀਤੀ ਜਾਵੇ ਡਿੰਪੀ ਢਿੱਲੋਂ ਦਾ, ਡਿੰਪੀ ਢਿੱਲੋਂ ਜਿਹੜੇ ਨੇ ਹੁਣ 5600 ਨਾ, ਸੌਰੀ, ਮਾਫ ਕਰਨਾ, 6 5976 ਵੋਟਾਂ ਦੇ ਨਾਲ ਅੱਗੇ ਚੱਲ ਰਹੇ, ਜਿਸ ਦੇ ਵਿੱਚ ਅੰਮ੍ਰਿਤਾ ਵੜਿੰਗ ਨੂੰ ਹੁਣ ਤੱਕ ਸਿਰਫ 16,112 ਵੋਟਾਂ ਪਈਆਂ ਨੇ, ਡਿੰਪੀ ਢਿੱਲੋਂ ਨੂੰ 22,088 ਵੋਟਾਂ ਪਈਆਂ ਨੇ। ਮਨਪ੍ਰੀਤ ਬਾਦਲ ਦੀ ਗੱਲ ਕੀਤੀ ਹੈ ਤਾਂ ਮਨਪ੍ਰੀਤ ਬਾਦਲ ਦਾ ਜਿਹੜਾ ਜੁੱਲੀ ਕਿਸ ਤਰ੍ਹਾਂ ਗੋਲ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਸਿਰਫ 4600 ਵੋਟਾਂ 'ਤੇ ਮਨਪ੍ਰੀਤ ਬਾਦਲ ਚੱਲ ਰਹੇ ਨੇ। ਦੂਜੇ ਪਾਸੇ ਕੀ ਕਿਹਾ ਜਾਵੇ ਤਾਂ ਗਿੱਦੜਬਾਹਾ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ 4376 ਵੋਟਾਂ ਦੇ ਨਾਲ ਅੱਗੇ ਚੱਲ ਰਹੀ ਆ, ਕਿਉਂਕਿ ਲਗਾਤਾਰ ਆਮ ਆਦਮੀ ਪਾਰਟੀ ਤਿੰਨ ਸੀਟਾਂ ਦੇ ਉੱਤੇ ਲੀਡ ਬਣਾਈ ਹੋਈ ਆ। ਗੱਲ ਕੀਤੀ ਜਾਵੇ ਬਰਨਾਲਾ ਦੀ ਤਾਂ ਬਰਨਾਲਾ ਦੇ ਵਿੱਚ ਕਾਂਗਰਸ ਇੱਕ ਸੀਟ ਦੇ ਉੱਤੇ ਜਿਹੜੀ ਲੀਡ ਬਣਾਈ ਗੱਲ ਹੋਈ ਆ। ਉੱਥੇ ਹੀ ਕੁਲਦੀਪ ਸਿੰਘ ਢਿੱਲੋਂ ਕਾਂਗਰਸ ਦੇ 15,604 ਵੋਟਾਂ ਨਾਲ ਵੋਟਾਂ ਲੈ ਚੁੱਕੇ, ਜਦਕਿ ਹਰਮਿੰਦਰ ਸਿੰਘ ਧਾਲੀਵਾਲ ਆਪ ਦੇ 12,703 ਵੋਟਾਂ ਨੇ। ਇਸ ਟਾਈਮ ਕਾਂਗਰਸ ਬਰਨਾਲਾ ਦੇ ਵਿੱਚ 2900 ਵੋਟਾਂ ਦੇ ਨਾਲ ਅੱਗੇ ਚੱਲਦੀ ਦਿਖਾਈ ਦੇ ਰਹੀ ਆ। ਦੂਜੇ ਪਾਸੇ ਚੱਬੇਵਾਲ ਦੀ ਗੱਲ ਕੀਤੀ ਜਾਵੇ ਤਾਂ ਇਸ਼ਾਨ ਚੱਬੇਵਾਲ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਪੁੱਤਰ ਨੇ, ਉਹ ਕਿਤੇ ਨਾ ਕਿਤੇ ਜਿੱਤਦੇ ਦਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਨੇ ਇਸ ਟਾਈਮ 16,727 ਵੋਟਾਂ ਨਾਲ ਉਹ ਅੱਗੇ ਚੱਲ ਰਹੇ ਨੇ। ਇਸ਼ਾਕ ਕੁਮਾਰ ਚੱਬੇਵਾਲ ਨੇ ਜਿਹੜੇ 30,261 ਵੋਟਾਂ ਉਹਨਾਂ ਨੂੰ ਪੈ ਚੁੱਕੀਆਂ ਨੇ। ਰਣਜੀਤ ਕੁਮਾਰ ਕਾਂਗਰਸ ਦੇ ਨੇ, 13,534 ਵੋਟਾਂ ਉਹਨਾਂ ਨੂੰ ਪਈਆਂ ਨੇ। ਗੱਲ ਕੀਤੀ ਜਾਵੇ ਤਾਂ ਇਹ ਸੀਟ ਕਿਤੇ ਨਾ ਕਿਤੇ ਕਲੀਅਰ ਦਿਖਾਈ ਦੇ ਰਹੀ ਹੈ ਵੀ ਆਮ ਆਦਮੀ ਪਾਰਟੀ ਦੀ ਪਹਿਲੀ ਸੀਟ ਇਹ ਨਿਕਲੇਗੀ। ਇਸ਼ਾਕ ਚੱਬੇਵਾਲ ਜਿਹੜਾ ਕਿ 16-17 ਵੋਟਾਂ ਨਾਲ ਅੱਗੇ ਚੱਲ ਰਿਹਾ, ਲੀਡ ਇਹਦੀ ਵੱਧ ਵੀ ਸਕਦੀ ਹੈ, ਕਿਉਂਕਿ ਕਿਹਾ ਹਜੇ ਤੱਕ ਅੱਠਵੇਂ ਗੇੜ ਤੱਕ ਪਹੁੰਚੇ। ਇਸ ਤੋਂ ਇਲਾਵਾ ਕਈ ਗੇੜਾਂ ਦੀ ਚੋਣਾਂ ਪਈਆਂ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਚੋਣ ਨਤੀਜੇ ਇਹਦੇ ਹੱਕ ਵਿੱਚ ਹੋਣਗੇ। ਪਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਹੁਸ਼ਿਆਰਪੁਰ ਤੋਂ ਚੱਬੇਵਾਲ ਸੀਟ ਕਲੀਅਰ ਦਿਖਾਈ ਦੇ ਰਹੀ ਹੈ। ਡੇਰਾ ਬਾਬਾ ਨਾਨਕ ਦੇ ਵਿੱਚ ਆਪ ਅੱਗੇ ਚੱਲ ਰਹੇ, ਆਪ ਦੇ ਹੈਗੇ ਜਤਿੰਦਰ ਕੌਰ ਕਾਂਗਰਸ 38,640 ਵੋਟਾਂ ਦੇ ਵਿੱਚ। ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ ਨੇ ਜਿਹੜੇ 40,633 ਵੋਟਾਂ ਲੈ ਚੁੱਕੇ ਨੇ, ਜਿਸ ਤੇ ਚੱਲਦੇ ਹਾਂ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਆ, ਕਿਉਂਕਿ 10ਵੇਂ ਰਾਊਂਡ ਦੇ ਵਿੱਚ 11,191 ਵੋਟਾਂ ਨਾਲ ਅੱਗੇ ਸੀ ਜਤਿੰਦਰ ਕੌਰ, ਪਹਿਲਾਂ ਕਾਂਗਰਸ ਦੀ ਅੱਗੇ ਚੱਲ ਰਹੀ ਸੀ। ਹੁਣ ਕਿਤੇ ਨਾ ਕਿਤੇ ਕਾਂਗਰਸ ਉਹਦੀ ਜਤਿੰਦਰ ਕੌਰ ਕਾਂਗਰਸ ਦੇ ਪਿੱਛੇ ਨੇ ਅਤੇ ਹੁਣ ਆਮ ਆਦਮੀ ਪਾਰਟੀ ਗੁਰਦੀਪ ਸਿੰਘ ਰੰਧਾਵਾ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਗੱਲ ਕੀਤੀ ਜਾਵੇ ਜਿਮਨੀ ਚੋਣਾਂ ਦੀ ਤਾਂ ਬਰਨਾਲਾ ਦੇ ਵਿੱਚ ਕੁਲਦੀਪ ਸਿੰਘ ਢਿੱਲੋਂ ਕਾਂਗਰਸ ਦੇ ਅੱਗੇ ਚੱਲ ਰਹੇ ਨੇ ਅਤੇ ਚੱਬੇਵਾਲ ਦੇ ਵਿੱਚ ਇਸ਼ਾਕ ਕੁਮਾਰ ਚੱਬੇਵਾਲ ਅੱਗੇ ਚੱਲ ਰਹੇ ਨੇ, ਅੰਮ੍ਰਿਤਾ ਵੜਿੰਗ ਵੀ ਪਿੱਛੇ ਚੱਲ ਰਹੀ। ਉੱਤੇ ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ 5000 ਵੋਟਾਂ ਦੀ ਲੀਡ ਨਾਲ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਪਰ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਵੋਟਾਂ ਦੇ ਵਿੱਚ ਕਿਹਨੂੰ ਕਿੰਨੀਆਂ ਸੀਟਾਂ ਮਿਲਦੀਆਂ, ਕਿੰਨੀਆਂ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਹੁਣ ਤਿੰਨ ਸੀਟਾਂ ਦੀ ਲੀਡ ਕਰ ਰਹੀ ਹੈ ਕਿ ਕਾਂਗਰਸ ਪਾਰਟੀ ਸਿਰਫ ਇੱਕ ਸੀਟ ਦੀ ਲੀਡ ਕਰ ਰਹੀ। ਪੰਜਾਬ ਵਿਧਾਨ ਸਭਾ ਜਿਮਨੀ ਚੋਣਾਂ ਦੀ ਜਿਹੜੀ ਗਿਣਤੀ ਲਗਾਤਾਰ ਜਾਰੀ ਆ, ਲਗਾਤਾਰ ਲੀਡਰ ਇੱਕ ਦੂਜੇ ਨੂੰ ਪਿੱਛੇ ਛੱਡਦਾ ਦਿਖਾਈ ਦੇ ਰਿਹਾ। ਹਲਕਾ ਗਿੱਦੜਬਾਹਾ ਦੀ ਗੱਲ ਕੀਤੀ ਜਾਵੇ ਤਾਂ ਡਿੰਪੀ ਢਿੱਲੋਂ, ਅੰਮ੍ਰਿਤਾ ਵੜਿੰਗ, ਰਾਜਾ ਵੜਿੰਗ ਦੀ ਘਰਵਾਲੀ ਤੋਂ ਕਾਫੀ ਅੱਗੇ ਚੱਲ ਰਹੇ ਨੇ। ਪਹਿਲਾਂ ਪਹਿਲਾਂ ਤਾਂ ਰਾਜਾ ਵੜਿੰਗ ਦੀ ਘਰਵਾਲੀ ਵੱਲੋਂ ਲੀਡ ਸੀ, ਪਰ ਹੁਣ ਡਿੰਪੀ ਢਿੱਲੋਂ ਅੱਗੇ ਵੱਧਦੇ ਦਿਖਾਈ ਦੇ। ਜੇਕਰ ਗੱਲ ਕੀਤੀ ਜਾਵੇ ਡਿੰਪੀ ਢਿੱਲੋਂ ਦਾ, ਡਿੰਪੀ ਢਿੱਲੋਂ ਜਿਹੜੇ ਨੇ ਹੁਣ 5600 ਨਾ, ਸੌਰੀ, ਮਾਫ ਕਰਨਾ, 6 5976 ਵੋਟਾਂ ਦੇ ਨਾਲ ਅੱਗੇ ਚੱਲ ਰਹੇ, ਜਿਸ ਦੇ ਵਿੱਚ ਅੰਮ੍ਰਿਤਾ ਵੜਿੰਗ ਨੂੰ ਹੁਣ ਤੱਕ ਸਿਰਫ 16,112 ਵੋਟਾਂ ਪਈਆਂ ਨੇ, ਡਿੰਪੀ ਢਿੱਲੋਂ ਨੂੰ 22,088 ਵੋਟਾਂ ਪਈਆਂ ਨੇ। ਮਨਪ੍ਰੀਤ ਬਾਦਲ ਦੀ ਗੱਲ ਕੀਤੀ ਜਾਵੇ ਤਾਂ ਮਨਪ੍ਰੀਤ ਬਾਦਲ ਦਾ ਜਿਹੜਾ ਜੁੱਲੀ ਕਿਸ ਤਰ੍ਹਾਂ ਗੋਲ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਸਿਰਫ 4600 ਵੋਟਾਂ 'ਤੇ ਮਨਪ੍ਰੀਤ ਬਾਦਲ ਚੱਲ ਰਹੇ ਨੇ। ਦੂਜੇ ਪਾਸੇ ਕੀ ਕਿਹਾ ਜਾਵੇ ਤਾਂ ਗਿੱਦੜਬਾਹਾ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ 4376 ਵੋਟਾਂ ਦੇ ਨਾਲ ਅੱਗੇ ਚੱਲ ਰਹੀ ਆ, ਕਿਉਂਕਿ ਲਗਾਤਾਰ ਆਮ ਆਦਮੀ ਪਾਰਟੀ ਤਿੰਨ ਸੀਟਾਂ ਦੇ ਉੱਤੇ ਲੀਡ ਬਣਾਈ ਹੋਈ ਆ। ਗੱਲ ਕੀਤੀ ਜਾਵੇ ਬਰਨਾਲਾ ਦੀ ਤਾਂ ਬਰਨਾਲਾ ਦੇ ਵਿੱਚ ਕਾਂਗਰਸ ਇੱਕ ਸੀਟ ਦੇ ਉੱਤੇ ਜਿਹੜੀ ਲੀਡ ਬਣਾਈ ਗੱਲ ਹੋਈ ਆ, ਉੱਥੇ ਹੀ ਕੁਲਦੀਪ ਸਿੰਘ ਢਿੱਲੋਂ ਕਾਂਗਰਸ ਦੇ 15,604 ਵੋਟਾਂ ਨਾਲ ਵੋਟਾਂ ਲੈ ਚੁੱਕੇ, ਜਦਕਿ ਹਰਮਿੰਦਰ ਸਿੰਘ ਧਾਲੀਵਾਲ ਆਪ ਦੇ 12,703 ਵੋਟਾਂ ਨੇ। ਇਸ ਟਾਈਮ ਕਾਂਗਰਸ ਬਰਨਾਲਾ ਦੇ ਵਿੱਚ 2900 ਵੋਟਾਂ ਦੇ ਨਾਲ ਅੱਗੇ ਚੱਲਦੀ ਦਿਖਾਈ ਦੇ ਰਹੀ ਆ। ਦੂਜੇ ਪਾਸੇ ਚੱਬੇਵਾਲ ਦੀ ਗੱਲ ਕੀਤੀ ਜਾਵੇ ਤਾਂ ਇਸ਼ਾਨ ਚੱਬੇਵਾਲ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਪੁੱਤਰ ਨੇ, ਉਹ ਕਿਤੇ ਨਾ ਕਿਤੇ ਜਿੱਤਦੇ ਦਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਨੇ ਇਸ ਟਾਈਮ 16,727 ਵੋਟਾਂ ਨਾਲ ਉਹ ਅੱਗੇ ਚੱਲ ਰਹੇ ਨੇ। ਇਸ਼ਾਕ ਕੁਮਾਰ ਚੱਬੇਵਾਲ ਨੇ ਜਿਹੜੇ 30,261 ਵੋਟਾਂ ਉਹਨਾਂ ਨੂੰ ਪੈ ਚੁੱਕੀਆਂ ਨੇ। ਰਣਜੀਤ ਕੁਮਾਰ ਕਾਂਗਰਸ ਦੇ ਨੇ, 13,534 ਵੋਟਾਂ ਉਹਨਾਂ ਨੂੰ ਪਈਆਂ ਨੇ। ਗੱਲ ਕੀਤੀ ਜਾਵੇ ਤਾਂ ਇਹ ਸੀਟ ਕਿਤੇ ਨਾ ਕਿਤੇ ਕਲੀਅਰ ਦਿਖਾਈ ਦੇ ਰਹੀ ਹੈ ਵੀ ਆਮ ਆਦਮੀ ਪਾਰਟੀ ਦੀ ਪਹਿਲੀ ਸੀਟ ਇਹ ਨਿਕਲੇਗੀ। ਇਸ਼ਾਕ ਚੱਬੇਵਾਲ ਜਿਹੜਾ ਕਿ 16-17 ਵੋਟਾਂ ਨਾਲ ਅੱਗੇ ਚੱਲ ਰਿਹਾ, ਲੀਡ ਇਹਦੀ ਵੱਧ ਵੀ ਸਕਦੀ ਹੈ, ਕਿਉਂਕਿ ਕਿਹਾ ਹਜੇ ਤੱਕ ਅੱਠਵੇਂ ਗੇੜ ਤੱਕ ਪਹੁੰਚੇ। ਇਸ ਤੋਂ ਇਲਾਵਾ ਕਈ ਗੇੜਾਂ ਦੀਆਂ ਚੋਣਾਂ ਪਈਆਂ ਨੇ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਚੋਣ ਨਤੀਜੇ ਇਹਦੇ ਹੱਕ ਵਿੱਚ ਹੋਣਗੇ। ਪਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਹੁਸ਼ਿਆਰਪੁਰ ਤੋਂ ਚੱਬੇਵਾਲ ਸੀਟ ਕਲੀਅਰ ਦਿਖਾਈ ਦੇ ਰਹੀ ਹੈ। ਡੇਰਾ ਬਾਬਾ ਨਾਨਕ ਦੇ ਵਿੱਚ ਆਪ ਅੱਗੇ ਚੱਲ ਰਹੇ, ਆਪ ਦੇ ਹੈਗੇ ਜਤਿੰਦਰ ਕੌਰ ਕਾਂਗਰਸ 38,640 ਵੋਟਾਂ ਦੇ ਵਿੱਚ। ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ ਨੇ ਜਿਹੜੇ 40,633 ਵੋਟਾਂ ਲੈ ਚੁੱਕੇ ਨੇ, ਜਿਸ ਤੋਂ ਚੱਲਦੇ ਹਾਂ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਆ, ਕਿਉਂਕਿ 10ਵੇਂ ਰਾਊਂਡ ਦੇ ਵਿੱਚ 11,191 ਵੋਟਾਂ ਨਾਲ ਅੱਗੇ ਸੀ ਜਤਿੰਦਰ ਕੌਰ, ਪਹਿਲਾਂ ਕਾਂਗਰਸ ਦੀ ਅੱਗੇ ਚੱਲ ਰਹੀ ਸੀ। ਹੁਣ ਕਿਤੇ ਨਾ ਕਿਤੇ ਕਾਂਗਰਸ ਜਤਿੰਦਰ ਕੌਰ ਕਾਂਗਰਸ ਦੇ ਪਿੱਛੇ ਨੇ ਅਤੇ ਹੁਣ ਆਮ ਆਦਮੀ ਪਾਰਟੀ ਗੁਰਦੀਪ ਸਿੰਘ ਰੰਧਾਵਾ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਗੱਲ ਕੀਤੀ ਜਾਵੇ ਜਿਮਨੀ ਚੋਣਾਂ ਦੀ ਤਾਂ ਬਰਨਾਲਾ ਦੇ ਵਿੱਚ ਕੁਲਦੀਪ ਸਿੰਘ ਢਿੱਲੋਂ ਕਾਂਗਰਸ ਦੇ ਅੱਗੇ ਚੱਲ ਰਹੇ ਨੇ ਅਤੇ ਚੱਬੇਵਾਲ ਦੇ ਵਿੱਚ ਇਸ਼ਾਕ ਕੁਮਾਰ ਚੱਬੇਵਾਲ ਅੱਗੇ ਚੱਲ ਰਹੇ ਨੇ, ਅੰਮ੍ਰਿਤਾ ਵੜਿੰਗ ਵੀ ਪਿੱਛੇ ਚੱਲ ਰਹੀ ਉੱਤੇ। ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ 5000 ਵੋਟਾਂ ਦੀ ਲੀਡ ਨਾਲ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਪਰ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਵੋਟਾਂ ਦੇ ਵਿੱਚ ਕਿਹਨੂੰ ਕਿੰਨੀਆਂ ਸੀਟਾਂ ਮਿਲਦੀਆਂ, ਕਿੰਨੀਆਂ ਨਹੀਂ, ਕਿਉਂਕਿ।